ਅੱਜ ਹਲਕਾ ਚੱਬੇਵਾਲ ਦੇ ਵਿੱਚ ਸੈਕਟਰ ਭਾਮ ਦੀਆਂ ਤਿੰਨ ਮੀਟਿੰਗਾਂ ਜਿਹੜੀਆਂ, ਉਹ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਜੋ ਹਲਕਾ ਚੱਬੇਵਾਲ ਦੇ ਵਿੱਚ 23 ਤਰੀਕ ਨੂੰ ਜ਼ਬਰ ਦੇ ਖਿਲਾਫ ਐਡਵੋਕੇਟ ਡਾਕਟਰ avatar singh karimpuri ਜੀ ਨੇ ਜੋ ਸਾਨੂੰ ਰੈਲੀ ਦਿੱਤੀ ਹੈ 23 ਤਰੀਕ ਨੂੰ, ਉਹਦੇ ਸਬੰਧ ਵਿੱਚ ਸਾਡੇ ਕੋਲ ਐਡਵੋਕੇਟ ਧਰਮਿੰਦਰ ਦਾਦਰਾ ਜੀ, ਜਨਰਲ ਸਕੱਤਰ ਔਰ ਬਹੁਤ ਹੀ ਸੀਨੀਅਰ ਸਾਥੀ ਆ ਸਾਡੇ ਨਾਲ, ਸਤਪਾਲ ਬੰਗਾ ਜੀ, ਰਾਜਵਿੰਦਰ ਸਿੰਘ ਜੀ, ਇਹਨਾਂ ਨੇ ਅੱਜ ਹਲਕਾ ਚੱਬੇਵਾਲ ਦੇ ਸੈਕਟਰ ਭਾਮ ਦੀਆਂ ਤਿੰਨ ਮੀਟਿੰਗਾਂ ਬੜੀ ਬਖੂਬੀ ਨਿਭਾਈਆਂ। ਔਰ ਹੁਣ ਪਿੰਡ ਦਿਹਾਣਾ ਦੇ ਵਿੱਚ ਅਸੀਂ ਆਏ ਹਾਂ। ਰਾਤ ਦੇ 8:45 ਵਜੇ ਦਾ ਸਮਾਂ ਹੋ ਚੱਲਾ ਔਰ ਜਿਹੜੀਆਂ ਮੀਟਿੰਗਾਂ ਆ, ਇਹ ਰੈਲੀ ਨੂੰ ਸਫਲ ਕਰਨੇ ਦੇ ਲਈ ਔਰ ਪਿੰਡਾਂ ਦੇ ਵਿੱਚ ਜੋ ਪਾਰਟੀ ਦੀ ਹਾਈ ਕਮਾਂਡ ਵੱਲੋਂ ਦਿਸ਼ਾ ਨਿਰਦੇਸ਼ ਹੈ ਸਾਨੂੰ, ਉਹਨੂੰ ਸਫਲ ਕਰਨੇ ਦੇ ਲਈ ਇਹ ਵਰਕਰ ਜਿਹੜੇ ਪਿੰਡਾਂ ਦੇ ਵਰਕਰ ਵੀ ਪੂਰੇ ਤਤਪਰ ਨੇ। ਔਰ ਇਸ ਨਗਰ ਦੇ ਵਿੱਚੋਂ ਸੈਕਟਰ ਪ੍ਰਧਾਨ ਤਨਵੀਰ ਤਨੀ ਜੀ, ਸਤਪਾਲ ਸਿੰਘ ਜੀ, ਸੁੱਚਾ ਮੋਹਨ ਦਿਹਾਣਾ ਜੀ, ਮਲਕੀਤ ਸਿੰਘ ਜੀ, ਮੋਹਨ ਲਾਲ ਜੀ, ਵਿਜੇ ਕੁਮਾਰ ਜੀ, ਸੰਦੀਪ ਜੀ ਔਰ ਤੁਸੀਂ ਜਿੰਨੇ ਵੀ ਇੱਥੇ ਤਮਾਮ ਵਰਕਰ ਖੜੇ ਆ, ਕਈਆਂ ਦੇ ਨਾਂ ਨਹੀਂ ਵੀ ਜਾਣਦੇ, ਉਹ ਸਾਰਿਆਂ ਨੇ ਆਸ਼ਵਾਸਨ ਦਿੱਤਾ ਕਿ ਜਿੰਨੇ ਅਸੀਂ ਮੀਟਿੰਗ ਦੇ ਵਿੱਚ ਆਏ ਹਾਂ, ਨਾਲ ਦੁੱਗਣੇ ਸਾਥੀ ਹੋਰ ਇਸ ਨਗਰ ਤੋਂ ਵਿੱਚੋਂ ਲੈ ਕੇ ਘੱਟੋ ਘੱਟ ਦੋ ਗੱਡੀਆਂ ਹੋ ਜਾਣ। ਔਰ ਇਹਨਾਂ ਨੇ ਆਸ਼ਵਾਸਨ ਵੀ ਦਵਾਇਆ, ਜਿੰਨੀ ਮਾਇਕ ਸਹਾਇਤਾ ਸਾਨੂੰ ਹੋ ਸਕਦੀ ਹੈ ਰੈਲੀ ਦੇ ਵਿੱਚ, ਉਹ ਵੀ ਦਵਾਂਗੇ। ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵੀ ਇਹਨਾਂ ਨੇ BSP ਦੀ ਮੀਟਿੰਗ ਕਰਾਈ ਹੈ। ਔਰ ਮੈਂ ਦੋ ਸ਼ਬਦ ਐਡਵੋਕੇਟ ਧਰਮਿੰਦਰ ਦਾਦਰਾ ਜੀ ਨੂੰ ਵੀ ਕਹਿੰਦਾ ਵੀ ਉਹ ਵੀ ਦੱਸਣ।
ਮੈਂ ਐਡਵੋਕੇਟ ਧਰਮਿੰਦਰ ਦਾਦਰਾ। ਪਹਿਲਾਂ ਤਾਂ ਮੈਂ ਹਾਈ ਕਮਾਂਡ ਜੀ ਦਾ, ਡਾਕਟਰ avatar singh karimpuri ਜੀ ਦਾ, ਭੈਣ ਕੁਮਾਰੀ ਮਾਇਆਵਤੀ ਜੀ ਅਤੇ ਸਮੂਹ ਬਸਪਾ ਦੀ ਜਿੰਨੇ ਵੀ ਲੀਡਰਸ਼ਿਪ ਆ ਤੇ ਵਰਕਰ ਸਾਹਿਬਾਨ, ਸਾਰੇ ਛੋਟੇ ਤੋਂ ਵੱਡੇ ਸਾਰੇ ਵਰਕਰਾਂ ਦਾ ਧੰਨਵਾਦ ਕਰਦਾ ਕਿ ਮੈਨੂੰ ਇਸ ਕਾਬਲ ਕੀਤਾ ਕਿ ਮੈਂ ਜਨਰਲ ਸੈਕਟਰੀ ਮੈਨੂੰ ਅਪਾਇੰਟ ਕੀਤਾ। ਤੇ ਦੂਸਰਾ ਜਿਹੜਾ ਮਾਨਯੋਗ ਕਰੀਮਪੁਰੀ ਸਾਹਿਬ ਨੇ ਪੰਜਾਬ ਸੰਭਾਲੋ ਰੈਲੀ ਦੇ ਇੱਕ ਅੰਗ ਦੇ ਤੌਰ ਤੇ ਚੱਬੇਵਾਲ ਹਲਕੇ ਦੇ ਵਿੱਚ ਜੋ ਸਰਕਾਰ ਵੱਲੋਂ ਤਸ਼ੱਦਦ ਢਾਏ ਜਾ ਰਹੇ ਆ ਲੋਕਾਂ ਉੱਪਰ, ਉਹਨਾਂ ਮੁੱਦਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਰੈਲੀ 23 ਤਰੀਕ ਦੀ, 23 ਅਗਸਤ 2025 ਨੂੰ ਚੱਬੇਵਾਲ ਦੇ ਵਿੱਚ ਰੱਖੀ ਆ। ਉਹਦੇ ਤਹਿਤ ਸਾਡੀਆਂ ਵੱਖ-ਵੱਖ ਟੀਮਾਂ BSP ਦੀਆਂ ਅਲੱਗ-ਅਲੱਗ ਗਰੁੱਪ ਬਣਾ ਕੇ ਲੋਕਾਂ ਨੂੰ ਇਹ ਜਾਗਰਿਤ ਕਰ ਰਹੇ ਆ ਤੇ ਲੋਕਾਂ ਤੋਂ ਇਹ ਮੈਸੇਜ ਲੈ ਰਹੇ ਆ, ਲੋਕਾਂ ਨੂੰ ਮੈਸੇਜ ਦੇ ਵੀ ਰਹੇ ਆ ਕਿ ਬਸਪਾ ਹਰ ਜ਼ੁਲਮ ਦੇ ਖਿਲਾਫ ਹਰ ਨਾਗਰਿਕ ਜੋ ਪੰਜਾਬ ਦਾ ਵਾਸੀ ਹੈਗਾ ਆ, ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ। ਜੋ ਅੱਜ ਕੱਲ੍ਹ ਨਸ਼ਿਆਂ ਨੂੰ ਲੈ ਕੇ, ਜੋ ਬੇਰੁਜ਼ਗਾਰੀ ਨੂੰ ਲੈ ਕੇ, ਜੋ ਸਾਡਾ ਜੋ ਸਮਾਜ ਹੈਗਾ, ਸੋ ਜੋ ਨੌਜਵਾਨ ਹੈਗੇ ਆ, ਬਾਹਰ ਵਿਦੇਸ਼ਾਂ ਵਿੱਚ ਜਾ ਕੇ ਖੱਜਲ ਖੁਆਰ ਹੋ ਰਹੇ ਆ, ਉਹਨਾਂ ਦੇ ਹੱਕ ਦੇ ਵਿੱਚ ਪੰਜਾਬ ਦੇ ਜਿਹੜੇ ਆ ਬਚਪਨ, ਪੜ੍ਹਾਈ, ਜਵਾਨੀ ਤੇ ਬੁਢਾਪਾ ਨੂੰ ਜਿਹੜਾ ਸਾਂਭਣ ਲਈ ਬਸਪਾ ਤਤਪਰ ਹੈਗੀ ਹੈ ਤੇ ਬਸਪਾ ਇਹ ਹਰ ਨਾਗਰਿਕ ਨੂੰ, ਹਰ ਪੰਜਾਬ ਵਾਸੀ ਨੂੰ ਇਹ ਆਸ਼ਵਾਸਨ ਦਵਾਉਂਦੀ ਆ ਕਿ bahujan samaj party ਹਰ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਆ। ਤੇ 23 ਤਰੀਕ ਦੀ ਜੋ ਰੈਲੀ ਹੈਗੀ ਆ, ਉਹਦੇ ਵਿੱਚ ਸਾਰਿਆਂ ਨੂੰ, ਪੂਰੇ ਚੱਬੇਵਾਲ ਵਾਸੀਆਂ ਨੂੰ ਖੁੱਲ੍ਹਾ ਸੱਦਾ ਆ, ਉਹ ਆਪਣੀ ਸਮੱਸਿਆਵਾਂ ਦਾ ਹੱਲ ਕਰਨ ਲਈ ਬਸਪਾ ਦੇ ਪਲੇਟਫਾਰਮ ਥੱਲੇ ਆਉਣ। ਇੰਨੀ ਬੇਨਤੀਆਂ ਰਾਹੀਂ ਮੈਂ ਨਗਰ ਦਿਹਾਣੇ ਦਾ ਧੰਨਵਾਦ ਕਰਦਾ ਤੇ ਅੱਜ ਜੋ ਵੀ ਸਾਡੇ ਯਸ਼ ਭੱਟੀ ਜੀ, ਜਿਹੜੇ ਪ੍ਰਧਾਨ ਹਲਕੇ ਦੇ, ਆਪਣੀ ਸੈਕਟਰ ਦੀ ਟੀਮ ਨਾਲ ਮੇਰੇ ਨਾਲ ਚੱਲੇ ਆ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਅਸੀਂ ਇਹਨਾਂ ਨਾਲ ਰਲ ਕੇ, ਸਾਰੇ ਰਲ ਮਿਲ ਕੇ ਅਸੀਂ ਇਸ ਰੈਲੀ ਨੂੰ ਕਾਮਯਾਬ ਕਰਾਂਗੇ ਤੇ ਸਰਕਾਰ ਨੂੰ ਇਹ ਦੱਸਾਂਗੇ ਕਿ ਬਸਪਾ ਇਸ ਹਾਲਾਤ ਵਿੱਚ ਹੈਗੀ ਆ ਕਿ ਆਪਣੀ ਸਮੱਸਿਆ ਹੱਲ ਕਰਾ ਸਕਦੀ ਆ, ਕਰ ਸਕਦੀ ਆ। ਤੇ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਬਸਪਾ ਨਾਲ ਜੁੜੋ ਤੇ ਬਸਪਾ ਦੀ ਆਉਣ ਵਾਲੀ 27 ਵਿੱਚ ਸਰਕਾਰ ਬਣਾਓ। ਧੰਨਵਾਦ ਜੀ। ਜੈ ਭੀਮ, ਜੈ ਭਾਰਤ।
ਜੈ ਭੀਮ।
Jan Punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।